ਮੁਕਤਸਰ ਦੀਆਂ ਖੇਤੀ ਸੂਚਨਾਵਾਂ YouTube channel ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਣਕ ਦੀ ਵਾਢੀ ਜਿਹੜੀ ਲਗਭਗ ਹੋ ਚੁੱਕੀ ਹੈ ਅਤੇ ਕਿਸਾਨ ਆਪਣੀ ਫਸਲ ਨੂੰ ਸੰਭਾਲਣ ਅਤੇ ਮੰਡੀਕਰਨ ਵਿੱਚ ਰੁੱਝਿਆ ਹੋਇਆ ਹੈ ਅਤੇ ਇਸੇ ਹੀ ਸਬੰਧ ਦੇ ਵਿੱਚ ਮੈਡਮ ਮਨਮੀਤ ਕੌਰ ਜੀ, ਖੇਤੀਬਾੜੀ ਵਿਕਾਸ ਅਫਸਰ ਮਾਰਕੀਟਿੰਗ, ਅੱਜ ਸਾਡੇ ਕੋਲ ਮੌਜੂਦ ਨੇ ਅਤੇ ਉਹ ਕਿਸਾਨਾਂ ਨੂੰ ਮੰਡੀਕਰਨ ਸਮੇਂ ਜਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਉਸ ਦੇ ਸਬੰਧ ਵਿੱਚ ਜਾਣਕਾਰੀ ਦੇਣਗੇ। ਹਾਂਜੀ ਮੈਡਮ ਜੀ।
ਸਭ ਤੋਂ ਪਹਿਲਾਂ ਤਾਂ ਜੀ ਬਹੁਤ-ਬਹੁਤ ਧੰਨਵਾਦ, ਇਸ ਚੈਨਲ ਦੇ ਮਾਧਿਅਮ ਮਾਧਿਅਮ ਰਾਹੀਂ ਕਿਸਾਨ ਵੀਰਾਂ ਦੇ ਨਾਲ ਜੁੜਨ ਦਾ ਮੌਕਾ ਮਿਲਿਆ। ਜਿਵੇਂ ਕਿ ਮੈਡਮ ਨੇ ਗੱਲ ਕੀਤੀ ਕਿ ਕਣਕ ਦੇ ਸੁਚੱਜੇ ਮੰਡੀਕਰਨ ਦੇ ਸਮੇਂ ਕਿਸ-ਕਿਸ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣ ਦੀ ਲੋੜ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਜਦੋਂ ਫਸਲ ਦੀ ਤੁਲਾਈ ਹੁੰਦੀ ਹੈ, ਉਸ ਸਮੇਂ ਆਪਾਂ ਧੜਾ ਕਿਸ ਤਰੀਕੇ ਨਾਲ ਸੈੱਟ ਕਰਨਾ ਹੈ। ਧੜਾ ਸੈੱਟ ਕਰਨ ਦੇ ਲਈ ਆਪਾਂ ਖਾਲੀ ਦਸ ਬੋਰੀਆਂ ਦਾ ਵਜ਼ਨ ਜਿਹੜਾ ਹੈ ਉਹ ਕੰਡੇ ਤੇ ਕਰ ਲੈਣਾ ਹੈ ਅਤੇ ਉਸ ਵਜ਼ਨ ਨੂੰ ਆਪਾਂ ਦਸ ਦੇ ਨਾਲ ਭਾਗ ਕਰਕੇ ਇੱਕ ਬੋਰੀ ਦਾ ਵਜ਼ਨ ਹੈ ਉਹ ਕੱਢ ਸਕਦੇ ਹਾਂ। ਜੇਕਰ ਆਪਾਂ ਇਹ ਤਰੀਕਾ ਨਹੀਂ ਵੀ ਅਪਣਾਉਣਾ ਤਾਂ ਆਪਾਂ ਜਿਹੜਾ ਧੜਾ ਹੈ ਉਹ ਛੇ ਸੌ ਗ੍ਰਾਮ ਤੇ ਬੋਰੀ ਦਾ ਵਜ਼ਨ ਸੈੱਟ ਕਰਾਉਣਾ ਹੈ, ਸੱਤ ਸੌ ਗ੍ਰਾਮ ਤੇ ਨਹੀਂ ਕਰਵਾਉਣਾ। ਠੀਕ ਹੈ ਜੀ। ਇਸ ਤੋਂ ਬਾਅਦ ਗੱਲ ਕਰਦੇ ਹਾਂ ਕਿ ਜੋ ਕੰਡਾ ਤੁਲਾਈ ਦੇ ਲਈ ਵਰਤਿਆ ਜਾਣਾ ਹੈ, ਉਸ ਉੱਪਰ ਪਲੇਟ ਦਾ ਹੋਣਾ ਜ਼ਰੂਰੀ ਹੈ। ਬਿਨਾਂ ਪਲੇਟ ਵਾਲਾ ਕੰਡਾ ਜਿਹੜਾ ਹੈ ਉਹ ਬਿਲਕੁਲ ਹੀ ਗੈਰ ਕਾਨੂੰਨੀ ਹੈ ਅਤੇ ਜੋ ਪਲੇਟ ਉੱਪਰ ਨੰਬਰ ਹੈ ਉਹੀ ਕੰਡਾ ਨੰਬਰ ਸੇਮ ਪਲੀ ਉੱਤੇ ਅਤੇ ਵੱਟਿਆਂ ਦੇ ਉੱਪਰ ਹੋਣਾ ਚਾਹੀਦਾ ਹੈ। ਕੰਡੇ ਦਾ ਜਿਹੜਾ ਹੈ ਲੈਵਲ ਉਹ ਇੱਕਸਾਰ ਹੋਣਾ ਚਾਹੀਦਾ ਹੈ। ਜ਼ਮੀਨ ਬਿਲਕੁਲ ਪੱਧਰ ਹੋਣੀ ਚਾਹੀਦੀ ਹੈ ਜਿਸ ਉੱਪਰ ਆਪਾਂ ਫਰਸ਼ੀ ਕੰਡਾ ਰੱਖਿਆ ਹੋਇਆ ਹੈ ਅਤੇ ਜੋ ਉਹਦੇ ਥੱਲੇ ਵਾਲੇ ਸਕੇਲ ਹਨ ਉਹ ਹਿਲਦੇ ਹੋਣ ਅਤੇ ਉਸ ਵਿੱਚ ਕਿਸੇ ਤਰ੍ਹਾਂ ਦਾ ਵੀ ਦਾਣਾ ਵਗੈਰਾ ਉਹ ਨਹੀਂ ਫਸਿਆ ਹੋਣਾ ਚਾਹੀਦਾ। ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੋ ਸਕੇਲ ਆਪਣੇ ਕੰਡੇ ਦੇ ਵਿੱਚ ਵਰਤਿਆ ਜਾਂਦਾ ਹੈ, ਜੋ ਸਕੇਲ ਹੁੰਦਾ ਹੈ ਉਸ ਦੇ ਉੱਪਰ ਕਿਸੇ ਤਰ੍ਹਾਂ ਦਾ ਵੀ ਕੋਈ ਡੂੰਘਾ ਕੱਟ ਹੈ ਉਹ ਨਹੀਂ ਲੱਗਿਆ ਹੋਣਾ ਚਾਹੀਦਾ ਅਤੇ ਸਕੇਲ ਵਿੰਗਾ ਨਹੀਂ ਹੋਣਾ ਚਾਹੀਦਾ। ਹੁਣ ਆਪਾਂ ਨੂੰ ਸਕੇਲ ਵਿੰਗੇ ਦਾ ਕਿਸ ਤਰੀਕੇ ਨਾਲ ਪਤਾ ਲੱਗਦਾ ਹੈ? ਆਪਾਂ ਕੱਲੀ ਪਲੀ ਨੂੰ ਟੰਗ ਕੇ ਸਕੇਲ ਦੇ ਉੱਪਰ ਆਪਾਂ ਚੈੱਕ ਕਰਨਾ ਹੈ ਕਿ ਉਹ ਬਿਲਕੁਲ ਵਿਚਾਲੇ ਹੈ। ਅਗਰ ਉਹ ਉੱਪਰ ਨੀਚੇ ਜਾਂ ਖੱਬੇ ਸੱਜੇ ਕਿਸੇ ਪਾਸੇ ਵੀ ਉਹ ਟੱਚ ਕਰਦਾ ਹੈ ਤਾਂ ਆਪਾਂ ਉਹ ਸਕੇਲ ਨੂੰ ਵਿੰਗਾ ਸਕੇਲ ਮੰਨਾਂਗੇ ਤੇ ਉਹਦੇ ਨਾਲ ਵਜ਼ਨ ਦੇ ਵਿੱਚ ਜੋ ਘਾਟ ਵਾਧ ਹੈ ਉਹ ਆਉਂਦੀ ਹੈ। ਠੀਕ ਹੈ ਜੀ। ਇਸ ਲਈ ਸਕੇਲ ਬਿਲਕੁਲ ਸਿੱਧਾ ਹੋਣਾ ਚਾਹੀਦਾ ਹੈ। ਇਸ ਤੋਂ ਬਾਅਦ ਗੱਲ ਕਰੀਏ ਕਿ ਜੋ ਆਪਾਂ ਵੱਟੇ ਤੁਲਾਈ ਦੇ ਸਮੇਂ ਵਰਤਦੇ ਹਾਂ, ਉਹਨਾਂ ਦੇ ਵਿੱਚ ਸਿੱਕਾ ਭਰਿਆ ਹੋਵੇ ਅਤੇ ਉਹਨਾਂ ਦੀ ਕੁਆਟਰ ਟੈਸਟਿੰਗ ਹੈ ਜਿਹੜੀ ਉਹ ਹੋਈ ਹੋਣੀ ਚਾਹੀਦੀ ਹੈ। ਜੇ ਇਸ ਸੀਜ਼ਨ ਦੀ ਗੱਲ ਕਰੀਏ ਤਾਂ ਵੱਟਿਆਂ ਦੇ ਉੱਪਰ ਦੋ ਹਜ਼ਾਰ ਪੱਚੀ ਬੀ ਦੀ ਮੋਹਰ ਹੈ ਜਿਹੜੀ ਉਹ ਪਿਛਲੇ ਪਾਸੇ ਲੱਗੀ ਹੋਣੀ ਚਾਹੀਦੀ ਹੈ। ਵੱਧ ਤੋਂ ਵੱਧ ਆਪਾਂ ਪੱਚੀ ਏ ਵਾਲਾ ਵਰਤ ਸਕਦੇ ਹਾਂ, ਪਰ ਇਸ ਤੋਂ ਪਿਛਲਾ ਆਪਾਂ ਜਿਹੜਾ ਹੈ ਉਹ ਨਹੀਂ ਵਰਤ ਸਕਦੇ।
ਇੱਕ ਸਾਲ ਦੇ ਵਿੱਚ ਚਾਰ ਕੁਆਟਰ ਮੰਨੇ ਜਾਂਦੇ ਹਨ, ਤਿੰਨ ਤਿੰਨ ਮਹੀਨਿਆਂ ਦਾ ਇੱਕ ਕੁਆਟਰ ਹੁੰਦਾ ਹੈ। ਤੋ ਜੋ ਹਾੜੀ ਦੀ ਫਸਲ ਦੇ ਵੇਚਣ ਸਮੇਂ ਬੀ ਕੁਆਟਰ ਚੱਲਦਾ ਹੈ ਅਤੇ ਸਾਉਣੀ ਦੀ ਫਸਲ ਵੇਚਣ ਸਮੇਂ ਸੀ ਅਤੇ ਡੀ ਕੁਆਟਰ ਦੀ ਆਪਾਂ ਵਰਤੋਂ ਹੈ ਜਿਹੜੀ ਉਹ ਕਰਨੀ ਹੈ। ਠੀਕ ਹੈ ਜੀ। ਇਸ ਤੋਂ ਬਾਅਦ ਗੱਲ ਕਰਦੇ ਹਾਂ, ਕਿਸਾਨ ਵੀਰਾਂ ਨੂੰ ਖੁਦ ਵੀ ਬਹੁਤ ਸੁਚੇਤ ਰਹਿਣ ਦੀ ਲੋੜ ਹੈ। ਤੁਲਾਈ ਉਦੋਂ ਹੀ ਕਰਾਓ ਜਦੋਂ ਤੋਲਾ ਮੌਜੂਦ ਹੈ, ਤੋਲੇ ਕੋਲ ਲਾਇਸੈਂਸ ਵੀ ਹੋਣਾ ਜ਼ਰੂਰੀ ਹੈ ਅਤੇ ਕਿਸਾਨ ਵੀਰ ਖੁਦ ਵੀ ਜਿਹੜੇ ਹੈਗੇ ਨੇ ਮੰਡੀ ਦੇ ਵਿੱਚ ਮੌਜੂਦ ਰਹਿਣ ਜਿਸ ਸਮੇਂ ਉਹਨਾਂ ਦੇ ਫਸਲ ਦੀ ਤੁਲਾਈ ਚੱਲਦੀ ਹੈ।
ਹਾਂਜੀ ਮੈਡਮ, ਜਿਵੇਂ ਕਿ ਤੁਸੀਂ ਮੰਡੀਆਂ ਦੇ ਵਿੱਚ ਚੈਕਿੰਗ ਵਗੈਰਾ ਲਈ ਜਾਂਦੇ ਰਹਿੰਦੇ ਹੋ ਤੇ ਚੈਕਿੰਗ ਦੌਰਾਨ ਜਿਵੇਂ ਕਿਸੇ ਫਰਮ ਦੇ ਅਗੇਂਸਟ ਕੋਈ ਵੀ ਕੋਈ ਊਣਤਾਈ ਪਾਈ ਜਾਂਦੀ ਹੈ ਕਿ ਜਾਂ ਕੋਈ ਫਰਮ ਕੋਈ ਗੜਬੜ ਕਰਦੀ ਹੈਗੀ ਹੈ, ਤਾਂ ਉਹਦੇ ਅਗੇਂਸਟ ਤੁਸੀਂ ਕੀ ਕਾਰਵਾਈ ਕਰਦੇ ਹੋ?
ਹਾਂਜੀ ਮੈਡਮ, ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ, ਜਿੰਨੇ ਵੀ ਮਾਰਕੀਟਿੰਗ ਅਫਸਰ ਨੇ ਆਪਣੇ ਸ਼੍ਰੀ ਮੁਕਤਸਰ ਸਾਹਿਬ ਦੇ, ਸਾਰੇ ਟੀਮ ਬਣਾ ਕੇ ਅਸੀਂ ਵੱਖ-ਵੱਖ ਮੰਡੀਆਂ ਦੇ ਵਿੱਚ ਜਾਂਦੇ ਹਾਂ ਅਤੇ ਕੰਡੇ ਵੱਟੇ ਅਸੀਂ ਚੈੱਕ ਕਰਦੇ ਹਾਂ। ਅਗਰ ਸਾਨੂੰ ਕਿਸੇ ਵੀ ਫਰਮ ਦੇ ਵਿੱਚ ਕੋਈ ਗੜਬੜ ਜਾਂ ਉਣਤਾਈ ਜਾਂ ਵਜਨ ਵੱਧ ਘੱਟ ਦੀ ਕੋਈ ਅਗਰ ਕਮੀ ਪੇਸ਼ੀ ਲੱਗਦੀ ਹੈ, ਤਾਂ ਅਸੀਂ Punjab Agriculture Produce Marketing Act ਉੱਨੀ ਸੌ ਇਕਾਹਠ ਅਤੇ Punjab Agricultural Produce Market Rule ਉੱਨੀ ਸੌ ਬਾਹਠ ਦੇ ਆਧਾਰ ਤੇ ਅਸੀਂ ਇੱਕ ਲਿਖਤੀ ਰੂਪ ਦੇ ਵਿੱਚ ਚਲਾਨ ਉਸ ਫਰਮ ਦੇ ਅਤੇ ਤੋਲੇ ਦੇ ਖਿਲਾਫ ਕੱਟ ਕੇ, ਜੋ ਬਣਦੀ ਕਾਰਵਾਈ ਉਹ ਸਾਰੀ ਲਿਖ ਕੇ, ਜੋ ਕਮੀ ਪੇਸ਼ੀ ਹੈ ਉਹ ਲਿਖ ਕੇ, ਸਾਈਨ ਕਰਕੇ ਬਕਾਇਦਾ ਅਸੀਂ ਮਾਰਕੀਟ ਕਮੇਟੀ ਨੂੰ ਦਿੰਦੇ ਹਾਂ ਅਤੇ ਉਸ ਚਲਾਨ ਦੇ ਆਧਾਰ ਤੇ ਅਤੇ ਇਹਨਾਂ ਰੂਲਾਂ ਦੇ ਆਧਾਰ ਤੇ, ਉੱਨੀ ਸੌ ਇਕਾਹਠ ਐਕਟ ਦੇ ਆਧਾਰ ਤੇ ਮਾਰਕੀਟ ਕਮੇਟੀ ਫਰਮਾਂ ਨੂੰ ਅਤੇ ਤੋਲਿਆਂ ਨੂੰ ਢੁਕਵਾਂ ਫਾਈਨ ਹੈ ਜਿਹੜਾ ਉਹ ਪਾਉਂਦੀ ਹੈ ਅਤੇ ਵਸੂਲ ਵੀ ਕਰਦੀ ਹੈ ਅਤੇ ਇਸ ਦੀ ਰਿਪੋਰਟ ਅਸੀਂ ਆਪਦੇ ਜਿਹੜੇ ਮਾਰਕੀਟਿੰਗ ਵਿੰਗ ਅਤੇ ਡਾਇਰੈਕਟਰ ਖੇਤੀਬਾੜੀ ਨੂੰ ਭੇਜਦੇ ਹਾਂ ਹਰ ਸੀਜ਼ਨ ਤੋਂ ਬਾਅਦ।
ਹਾਂਜੀ ਕਿਸਾਨ ਵੀਰੋ, ਮੈਡਮ ਮਨਮੀਤ ਕੌਰ ਜੀ ਨੇ ਮੰਡੀਕਰਨ ਦੇ ਸਬੰਧ ਦੇ ਵਿੱਚ ਬਹੁਤ ਹੀ ਲਾਹੇਵੰਦ ਜਾਣਕਾਰੀ ਜਿਹੜੀ ਉਹ ਸਾਡੇ ਨਾਲ ਸਾਂਝੀ ਕੀਤੀ ਹੈ। ਉਮੀਦ ਕਰਦੀ ਹਾਂ ਕਿ ਇਹ ਜਾਣਕਾਰੀ ਜਿਹੜੀ ਕਿਸਾਨ ਵੀਰਾਂ ਨੂੰ ਬਹੁਤ ਹੀ ਕੰਮ ਆਵੇਗੀ ਅਤੇ ਖੇਤੀਬਾੜੀ ਨਾਲ ਸੰਬੰਧਿਤ ਹੋਰ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਜੁੜੇ ਰਹੋ ਸਾਡੇ YouTube channel Muktsar ਦੀਆਂ ਖੇਤੀ ਸੂਚਨਾਵਾਂ। ਧੰਨਵਾਦ।